ਲੈ ਵੀ ਮਿੱਤਰੋ, ਆਪਣੇ ਇੱਕ ਦੋਸਤ ਨੇ ਆਪਾਂ ਨੂੰ ਇੱਕ ਦੱਸਿਆ ਜੀ ਨੁਕਤਾ, ਆਪਾਂ ਤੁਹਾਡੇ ਨਾਲ ਵੀ ਸਾਂਝਾ ਕਰਾਂਗੇ। ਆਪਾਂ ਆਪ ਤਿਆਰ ਕਰਕੇ ਹਟੇ ਹਾਂ ਤੇ ਮਿਹਨਤ ਬਹੁਤ ਆਉਂਦੀ ਹੈ ਮਤਲਬ, ਤੇ ਆਪਾਂ ਤੁਹਾਨੂੰ ਵੀ ਦੱਸਾਂਗੇ, ਕਿਉਂਕਿ ਆਪਾਂ ਜਿਹੜੀਆਂ ਦੂਜੀਆਂ ਦਵਾਈਆਂ ਹੁੰਦੀਆਂ ਨੇ ਜ਼ਹਿਰੀਲੀਆਂ, ਉਹ ਕਦੇ ਨਹੀਂ ਕਰਦੇ ਸਬਜ਼ੀਆਂ ਤੇ। ਜਿਹੜੀ ਆਪਣੀ ਘਰੇ ਬਾੜੀ ਲਾਈ ਹੋਈ ਹੈ ਸਬਜ਼ੀਆਂ ਵਾਲੀ ਬਗੀਚੀ, ਤੇ ਆਪਾਂ ਗੋਭੀ ਲਾਈ ਨੂੰ ਇਹਨੂੰ 20 ਦਿਨ ਹੋ ਗਏ ਤੇ ਅੱਜ ਹੈਗੀ ਆ 20 ਤਰੀਕ, 9ਵਾਂ ਮਹੀਨਾ 2024। ਤੇ ਇਹ 20 ਕੁ ਦਿਨ ਆਪਾਂ ਪਹਿਲਾਂ ਗੋਭੀ ਲਾਈ ਸੀਗੀ, 20-22 ਦਿਨ ਹੋ ਗਏ ਹੋਣਗੇ। ਤੇ ਇਹਦੇ ਤੇ ਇੱਕ ਆਪਾਂ ਕਰਨ ਲੱਗੇ ਹਾਂ, ਫਾਰਮੂਲਾ ਵਰਤਣ ਲੱਗੇ ਹਾਂ, ਤੇ ਤੁਹਾਨੂੰ ਵੀ ਦੱਸਾਂਗੇ ਆਪਾਂ, ਤੇ ਉਹਦਾ ਫਿਰ ਰਿਜ਼ਲਟ ਕੀ ਆਉਂਦਾ ਮੂਹਰੇ 10 ਕੁ ਦਿਨਾਂ ਤੱਕ, ਉਹ ਵੀ ਫਿਰ ਤੁਹਾਡੇ ਨਾਲ ਸਾਂਝਾ ਕਰਾਂਗੇ ਆਪਾਂ। ਤੇ ਅੱਜ ਆਪਾਂ ਇਹ ਤਿਆਰ ਕਰਕੇ ਜਿਹੜੀ ਆ ਸਪਰੇਅ ਕਰ ਰਹੇ ਹਾਂ। ਤਿਆਰ ਹੋ ਗਈ ਆਪਣੀ ਦਵਾਈ, ਹੁਣ ਆਪਾਂ ਸਪਰੇਅ ਤੇ ਕਰਾਂਗੇ। 100 ਕੁ ਬੂਟਾ ਆਪਣਾ ਹੈਗਾ ਇਹ ਗੋਭੀ ਦਾ, ਠੀਕ ਹੈ ਜੀ। ਤੇ ਬਾਕੀ ਵਰਤਿਓ ਤੁਸੀਂ ਵੀ ਇਹ, ਕਿਉਂਕਿ ਜ਼ਹਿਰੀਲੀਆਂ ਜਿਹੜੀਆਂ ਸਪਰੇਹਾਂ ਨੇ ਉਹ ਤੋਂ ਜਿੰਨਾ ਬਚ ਹੁੰਦਾ ਬਚਿਆ ਕਰੋ। ਤੇ ਇਹ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਤੇ ਇੱਕ ਤਾਂ ਜੀ ਆਪਾਂ ਲੱਸੀ ਆ ਜਿਹੜੀ ਖੱਟੀ ਲੱਸੀ ਹੁੰਦੀ ਆ ਆਪਣੀ ਘਰ ਵਾਲੀ, ਉਹ ਰੱਖਣੀ ਆ ਆਪਾਂ, ਜਦੋਂ ਉਹਨੂੰ ਮਤਲਬ ਹੋ ਜਾਣ 15-20 ਦਿਨ ਪਈ ਨੂੰ, ਤੇ ਉਹ ਆਪਣੀ ਆਹ ਦੇਖੋ ਇਹਦੇ 'ਚ ਆਪਣੀ ਇਹ ਰੱਖੀ ਹੋਈ ਆ ਲੱਸੀ, ਠੀਕ ਹੈ ਜੀ। ਤੇ ਜਿਹੜੀ ਮਾਤਰਾ ਵਾ ਕਿਵੇਂ ਸਾਰਾ ਉਸ ਨੂੰ ਆਪਾਂ ਦੱਸਦੇ ਹਾਂ, ਵੀਡੀਓ ਨਾਲ ਜੁੜੇ ਰਹੋ। ਜਾਣਕਾਰੀ ਚੰਗੀ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ, ਤਾਂ ਕਿ ਆਪਾਂ ਜ਼ਹਿਰੀਲੀਆਂ ਜਿਹੜੀਆਂ ਰੇਹਾਂ ਸਪਰੇਹਾਂ ਤੋਂ ਬਿਨਾਂ ਵਾਲੀਆਂ ਸਬਜ਼ੀਆਂ ਜਿਹੜੀਆਂ ਉਹ ਖਾ ਸਕੀਏ। ਤੇ ਤੁਸੀਂ ਵੀ ਆਪਣੇ ਘਰੇ ਜ਼ਰੂਰ ਲਾਇਆ ਕਰੋ ਇੰਨੀ ਕੁ ਸਬਜ਼ੀ ਆਪਦੇ ਖਾਣ ਜੋਗੀ। ਤੇ ਹਾਂਜੀ, ਹੁਣ ਆਪਾਂ ਲੈਣਾ ਕੀ ਕੀ ਆ, ਨੋਟ ਕਰ ਲਿਓ। ਇੱਕ ਤਾਂ ਆਪਾਂ ਮਤਲਬ ਜੇ ਤੁਸੀਂ ਆਹ 3 ਲੀਟਰ ਵਾਲੇ ਪੰਪ ਨਾਲ ਸਪਰੇਅ ਕਰਨੀ ਆ, ਤਾਂ ਤੁਸੀਂ ਇਹਦੇ ਲਈ 50 ਕੁ ਮਤਲਬ ml ਕਹਿ ਲਓ, 50 ਕੁ ml ਜਿਹੜੀ ਆ ਇਹ ਆਪਾਂ ਲੱਸੀ ਆ ਜਿਹੜੀ ਖੱਟੀ ਲੈਣੀ ਆ। ਤੇ ਉਹਦੇ ਵਿੱਚ ਤੁਸੀਂ 20 ਗ੍ਰਾਮ ਜਿਹੜਾ ਆਮਲਾ ਪਾਊਡਰ ਆ, ਪੰਸਾਰੀ ਤੋਂ ਮਿਲਦਾ ਜੀ ਆਮਲਾ ਪਾਊਡਰ, ਉਹ ਤੁਸੀਂ ਪਾ ਲਿਓ। ਤੇ ਉਹਨੂੰ ਪਾ ਕੇ ਆਪਾਂ 3 ਦਿਨ ਰੱਖ ਦੇਣਾ ਜੀ। 3 ਦਿਨ ਦੇ ਲਈ ਉਹਨੂੰ ਆਪਾਂ ਰੱਖ ਦੇਣਾ ਵਾ ਪਾ ਕੇ। ਤੇ ਤੀਜੇ ਦਿਨ ਫਿਰ ਆਪਾਂ ਉਹਨੂੰ ਤੁਸੀਂ ਚੰਗੀ ਤਰ੍ਹਾਂ, ਜਿਵੇਂ ਤੁਸੀਂ ਦੇਖ ਹੀ ਲਿਆ ਆਪਣੇ ਕੋਲੇ ਸਮਾਨ ਵੀ, ਪਹਿਲਾਂ ਕੱਪੜੇ ਨਾਲ ਪਾਉਣਾ, ਫਿਰ ਆਪਣੇ ਚਾਹ ਪੂਣੀ ਨਾਲ ਚੰਗੀ ਤਰ੍ਹਾਂ ਜਿਹੜਾ ਵੀ ਪੰਪ ਦੇ ਵਿੱਚ ਕੋਈ ਦਿੱਕਤ ਨਾ ਆਵੇ, ਮਤਲਬ ਪੰਪ ਬੰਦ ਨਾ ਹੋਵੇ ਚੱਲਣ ਲੱਗਿਆ। ਸੋ ਤੁਸੀਂ 50 ਗ੍ਰਾਮ 50 ml ਕਹਿ ਲਓ, 50 ml ਖੱਟੀ ਲੱਸੀ, 20 ਗ੍ਰਾਮ ਜਿਹੜਾ ਜੀ ਆਂਵਲਾ, ਅਤੇ ਉਹ ਉਹਦੇ 'ਚ ਭਿਉਂ ਕੇ ਰੱਖ ਦੇਣਾ। ਅਤੇ ਤੀਜੇ ਦਿਨ ਤੁਸੀਂ ਉਹ ਇਸ ਤਰ੍ਹਾਂ ਉਹਨੂੰ ਤਿਆਰ ਕਰਕੇ ਚੰਗੀ ਤਰ੍ਹਾਂ ਸਾਣ ਕੇ ਸਪਰੇਅ ਕਰਨੀ ਆ ਅਤੇ ਇਹਦਾ ਫਿਰ ਰਿਜ਼ਲਟ ਦੇਖਿਓ ਤੁਸੀਂ, ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅਤੇ ਆਪਣਾ ਭਰਾ ਉਹ ਕਰਦੇ ਰਹਿੰਦੇ ਨੇ ਅਤੇ ਆਪਾਂ ਤੁਹਾਡੇ ਨਾਲ ਦੁਬਾਰਾ ਜਿਹੜੀ ਵੀਡੀਓ ਕੀ ਗਰੋਥ ਹੋਈ ਉਹ ਫਿਰ ਸਾਂਝੀ ਕਰਾਂਗੇ ਆਪਾਂ।